ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹਰਪ੍ਰੀਤ ਸਿੰਘ ਮੇਰਾ ਨਾਮ, ਪਿੰਡ ਸਰੌਦੀ, ਬਲਾਕ ਸਮਰਾਲਾ ਜੀ। ਤੇ ਇਹ ਆਪਣੀ DSR 1985 variety ਹੈ ਜੀ ਆਪਣੀ ਲਾਈ ਹੈ। ਤੇ ਜਦੋਂ ਆਪਾਂ ਇਹ ਬੀਜੀ ਸੀ ਨਾ, ਬਹੁਤ ਘੱਟ ਜਰਮੀਨੇਸ਼ਨ ਹੋਈ ਸੀ, ਬਹੁਤ ਕਮਜ਼ੋਰ ਜੀ ਲੱਗਦੀ ਸੀਗੀ ਜੀ। ਤੇ ਜਦ ਸਾਡਾ ਐਂ ਵੀ ਮਨ ਬਣ ਗਿਆ ਸੀ ਵੀ ਇਹਨੂੰ ਬਾਅਦ ਹੀ ਇੰਨਾ ਜਾਣੀ ਡਾਮਾਡੋਲ ਹੋ ਗਈ ਸੀ ਸਥਿਤੀ ਇਹਦੀ। ਤੇ ਹੁਣ ਦੇਖੋ ਇਹਦੀ ਕਿਆ ਸ਼ਾਨਦਾਰ ਹੋਈ ਹੈ ਜੀ, ਇਹ ਰੂਹ ਖੁਸ਼ ਹੁੰਦੀ ਹੈ ਜੀ, ਇੰਨਾ ਸੋਹਣਾ ਸਿੱਟਾ। ਤੇ ਕੋਈ ਇਹਦੇ ਤੇ ਜ਼ਿਆਦਾ ਫਾਲਤੂ ਸੀ ਖਰਚਾ ਨਹੀਂ ਕਰਿਆ ਜੀ। ਤੇ ਬਸ ਰੂਹ ਖੁਸ਼ ਹੁੰਦੀ ਹੈ ਜੀ ਇਹਦੀ ਦੇਖ ਕੇ, ਇੰਨਾ ਸਕੂਨ ਮਿਲਦਾ ਵੀ ਜਿਵੇਂ ਇੰਨੀ ਮਾੜੀ ਸੀਗੀ, ਸਾਰੇ ਕਹਿਣ ਵੀ ਲੱਗੇ ਸੀਗੇ ਵੀ ਨਹੀਂ ਹੋਣੀ ਕਾਮਯਾਬ, ਪਰ ਮਨ ਬਣ ਗਿਆ ਵੀ ਰੱਖਣੀ ਓ ਰੱਖਣੀ ਜਿਵੇਂ ਵੀ ਹੋਊ।
ਇੱਕ ਬਲੱਡ ਵੀ ਨਹੀਂ
ਕਿੰਨੇ ਕੁ ਬਾਈ ਜੀ ਖਰਚੇ ਘਟੇ ਹਰਪ੍ਰੀਤ ਵੀਰੇ?
ਖਰਚੇ ਡਾਕਟਰ ਸਾਹਿਬ ਮੈਂ ਕਹਿੰਦਾ ਇਹਦੇ ਤੇ ਤਾਂ ਵੀ ਹਾਸੇ ਵਾਲੇ ਸੀਨ ਆ ਵੀ ਨਾ ਮਾਤਰੇ ਖਰਚਾ ਹੋਇਆ ਜੀ। ਬਿਜਾਈ ਤੋਂ ਬਾਅਦ ਚ ਦੋ ਤਿੰਨ ਕੁ ਪਾਣੀ ਲੱਗੇ ਨੇ, ਬਾਕੀ ਕੁਦਰਤੀ ਮੀਂਹ ਪੈਂਦੇ ਰਹੇ ਨੇ। ਹੁਣ ਦੇਖੋ ਜੀ ਇਸ ਟਾਈਮ 2 ਤਰੀਕ ਅੱਜ, ਕਿੰਨੀ ਬਾਰਿਸ਼ ਹੋ ਰਹੀ ਹੈ ਜੀ, ਸਾਡੇ ਕੱਦੂ ਵਾਲੇ ਖੇਤ ਭਰੇ ਖੜੇ ਨੇ ਪਾਣੀ ਨਾਲ, ਟੋਕਾ ਵੀ ਪਾਣੀ ਦਾ ਨਹੀਂ, ਵਿੱਚ ਖੜੇ ਆ ਜੀ ਅਸੀਂ।
ਕੱਦੂ ਵਾਲੀ ਤਾਂ ਜੀਰੀ ਹੈ ਨਹੀਂ ਜੀ।
ਹਾਂ, ਕੱਦੂ ਵਾਲੀ ਜੀਰੀ ਨਾਲ ਜੀਰੀ ਵੀ ਵਧੀਆ ਜੀ, ਬਾਕੀ ਕੋਈ ਫੰਗਸ ਨਹੀਂ ਹੈਗੀ, ਕੋਈ ਬਿਮਾਰੀ ਨਹੀਂ ਹੈਗੀ। ਤੇ ਖਰਚਾ ਤਾਂ ਬਸ ਸਮਝ ਲਓ ਬਿਜਾਈ ਦਾ ਹੀ ਆਇਆ ਜੀ, ਹੋਰ ਖਰਚੇ ਨਹੀਂ। ਇੱਕ ਇਹਦੇ ਤੇ ਆਪਾਂ ਸਟੰਪ ਦੀ ਪਹਿਲਾਂ ਸਪਰੇਅ ਕਰੀ ਸੀ ਜੀ, ਤੇ ਉਸ ਤੋਂ ਬਾਅਦ ਚ ਇਹ ਖੇਤ ਤੇ ਅਸੀਂ ਨੋਮਨੀ ਗੋਲਡ ਕਰਤੀ ਸੀ। ਇੱਕ ਸਾਡਾ ਉੱਧਰ ਪਲਾਟ ਆ ਜੀ, ਉਹਦੇ ਤੇ ਨੋਮਨੀ ਗੋਲਡ ਦੀ ਸਪਰੇਅ ਵੀ ਨਹੀਂ ਕਰੀ, ਬਿਲਕੁਲ ਵੀ ਨਦੀਨ ਨਹੀਂ ਜੀ। ਜਿਹੜਾ ਨਾ ਮਾਤਰ ਸੀਗਾ, ਇੰਨਾ ਕੁ ਤਾਂ ਚਲੋ ਹੋ ਜਾਂਦਾ, ਸਭ ਦੀ ਹੋ ਜਾਂਦਾ, ਉਹ ਕਢਵਾਤਾ ਸੀ ਨਾ ਮਾਤਰ ਹੀ।
ਤੇ ਆਉਂਦੇ ਸੀਜ਼ਨ ਤੁਹਾਨੂੰ ਕੀ ਲੱਗਦਾ ਵੀ ਕਣਕ ਝੋਨੇ ਵਾਲੇ ਕਿਸਾਨਾਂ ਨੂੰ ਇਹ ਅਪਣਾਉਣਾ ਚਾਹੀਦਾ ਤਰੀਕਾ?
ਬਿਲਕੁਲ ਜੀ ਬਿਲਕੁਲ, ਇਹ ਤਾਂ ਇੰਨਾ ਸਸਤਾ ਤੇ ਇੰਨਾ ਵਧੀਆ ਕੰਮ ਆ, ਇੰਨੇ ਖਰਚੇ ਘਟ ਰਹੇ ਨੇ ਵੀ ਸਾਡੇ ਤਾਂ ਲੇਬਰ ਵਾਲਾ ਜਿਹੜਾ ਸਾਡਾ ਸਾਂਝੀ, ਉਹ ਵੀ ਇੰਨਾ ਖੁਸ਼ ਆ, ਕਹਿੰਦਾ ਸਰਦਾਰ ਜੀ ਇਹੀ ਲਾਇਆ ਕਰੋ, ਕਾਹਨੂੰ ਦੂਜੀ ਜੀਰੀ ਨਾਲ ਆਪਾਂ ਮੱਥੇ ਮਾਰਦੇ ਜਾਂਦੇ। ਹੁਣ ਸਾਡੇ ਕੋਲ ਖੇਤ ਨਹੀਂ ਜੀ ਸਾਫ਼, ਮੱਕੀ ਵਾਲੇ ਖੇਤਾਂ 'ਚ ਦਿੱਕਤ ਆਉਂਦੀ ਆ।
ਔਖਾ ਹੁੰਦਾ ਥੋੜਾ ਜਿਹਾ।
ਜੇ ਸਾਰੇ ਕਣਕ ਵਾਲੇ ਤਾਂ ਟੋਟਲੀ ਹੀ ਕਰ ਲਈਏ, ਇੰਨਾ ਵਧੀਆ।
ਇੱਕ ਹੋਰ ਵੀ ਜੇ ਮੈਨੂੰ ਲੱਗਦਾ ਵੀ ਕਿਸਾਨ ਹੁਣ ਆਪਣੇ ਖੇਤ ਵੇਖਣਗੇ ਤਾਂ ਹੀ ਹੌਸਲਾ ਬਣੂ।
ਉਹੀ ਗੱਲ ਮੈਂ ਕਹਿਣ ਲੱਗਾ ਵੀ ਹੁਣ ਜੇ ਕਿਸੇ ਦਾ ਨਹੀਂ ਵੀ ਮਨ ਬਣਦਾ ਨਾ, ਜੇ ਆਪਾਂ ਨਹੀਂ ਲਾ ਸਕਦੇ, ਆਪਾਂ ਨੂੰ ਖੇਤ ਜ਼ਰੂਰ ਦੇਖਣਾ ਚਾਹੀਦਾ।
ਬਿਲਕੁਲ।
ਆਹ ਖੇਤ ਆ ਸਾਡੇ ਵਾਲਾ, ਆਪਾਂ ਕਹਿ ਸਕਦੇ ਵੀ ਡੈਮੋ ਤੌਰ ਤੇ ਹੋਇਆ।
ਤਾਂ ਅਸੀਂ ਕਹਿੰਦੇ ਹੀ ਹੁੰਦੇ ਸੀ ਵੀ ਇਹਨੂੰ ਬਸ ਵਾਹੇ ਦੇ, ਨਹੀਂ ਹੌਸਲੇ ਨਾਲ ਹੀ ਰੱਖ ਲਈਏ।
ਸਹੀ ਹੈ।
ਰੱਖੇ ਲਈ ਜੀ, ਇੰਨੀ ਸੋਹਣੀ ਜੀਰੀ ਆ, ਬਸ ਐਂ ਹੁੰਦਾ ਵੀ ਦੂਈ ਜੀਰੀ ਨਾਲੋਂ ਤਾਂ ਬਹੁਤ ਉੱਪਰ ਚਲੀ।
ਤੇ ਬਾਕੀ ਕਿਸਾਨਾਂ ਨੂੰ ਕੀ ਅਪੀਲ ਕਰੋਗੇ?
ਅਪੀਲ ਤੇ ਇਹੀ ਆ ਵੀ ਆ ਕੇ ਤੁਸੀਂ ਖੜੀ ਫਸਲ ਦੇਖੋ, ਜੇ ਨਹੀਂ ਆਪਾਂ ਉਹ ਕਰ ਸਕਦੇ, ਆਪਾਂ ਨਹੀਂ ਆਪ ਹਲੇ ਅਜਮਾ ਸਕਦੇ, ਆ ਕੇ ਖੜੀ ਫਸਲ ਦੇਖ ਕੇ ਬੰਦਾ ਮਨ ਹੋਰ ਹੋ ਜਾਂਦਾ। ਇਹ ਤਾਂ ਦੇਖ ਕੇ ਖੇਤ ਇੰਨਾ ਰੂਹ ਖੁਸ਼ ਹੁੰਦੀ ਆ, ਕੇ ਸਪੈਸ਼ਲ ਕਈ ਵਾਰੀ ਗੇੜਾ ਮਾਰ ਕੇ ਜਾਂਦਾ, ਇਹਨੂੰ ਸੋਹਣਾ ਲੱਗਦਾ ਖੇਤ, ਕੱਦੂ ਵਾਲੇ ਝੋਨੇ ਨੂੰ ਵੀ ਸੋਹਣਾ ਲੱਗਦਾ ਜੀ। ਹੁਣ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆ ਕੇ ਜ਼ਰੂਰ ਆਲੇ ਦੁਆਲੇ ਵੀ ਕਿਸੇ ਦਾ ਵੀ ਦੇਖ ਲਓ, ਸਾਡੇ ਇੱਕ ਦੋ ਨਵੇਂ ਬੰਦਿਆਂ ਨੇ ਲਾਇਆ, ਉਹ ਵੀ ਇੰਨੇ ਖੁਸ਼ ਨੇ। ਪਹਿਲੇ ਸਾਲ ਲਾਇਆ, ਉਹ ਕਹਿੰਦੇ ਵੀ ਬੱਲੇ ਬੱਲੇ ਹੋ ਗਈ।
ਪ੍ਰਹਲਾਦ ਵੀਰੇ, ਤੁਸੀਂ ਕੀ ਕਹੋਗੇ?
ਕਹਿੰਦੇ ਬਹੁਤ ਵਧੀਆ ਜੀ।
ਵੀ ਜਿਵੇਂ ਸ਼ੁਰੂ 'ਚ ਤੁਸੀਂ ਮੁੱਢ ਤੋਂ ਦੇਖਿਆ ਵੀ ਖੇਤ ਕਿਹੋ ਜਿਹਾ ਸੀ।
ਮੈਂ ਤਾਂ ਇਹਨੂੰ ਕਹਿੰਦਾ ਹੁੰਦਾ ਸੀ ਵੀ ਵਾਹ ਦੇ ਇਹਨੂੰ ਵੀ ਬੇਕਾਰ ਹੋ ਗਿਆ ਕੰਮ।
ਹਾਂ।
ਇਹ ਪਤਾ ਨਹੀਂ ਹੌਸਲਾ ਕਾ ਕੋਈ ਅੱਜ ਦੇਖਦੀ ਹੈ।
ਤੇ ਹੁਣ ਕੀ ਕਹੋਗੇ ਖੇਤ?
ਦੇਖ ਕੇ ਕਹਿੰਦਾ ਬਹੁਤ ਵਧੀਆ। ਹੁਣ ਤਾਂ ਸਿਰੇ ਨਜ਼ਾਰਾ ਲਿਆਤਾ ਜੀ।
ਤੇ ਖਰਚੇ ਵੀ ਘਟ ਗਏ ਆਪਣੇ, ਟਾਈਮ ਸਿਰ ਆ ਜਾਣੀ ਆ, ਆਲੂ ਲੱਗ ਜਾਣਾ।
ਘਟ ਗਏ। ਆਹ ਦੇਖ ਲਓ ਪਾਣੀ, ਇਹ ਮਸ਼ੀਨ, ਹਾਂ, ਖੇਤਾਂ ਨਾਲੋਂ ਹਫ਼ਤਾ ਪਹਿਲਾਂ ਚੱਲ ਪਣੀ।
ਬਿਲਕੁਲ।
ਹਾਰਡ ਪੈਨਲ ਨਹੀਂ ਬਣਿਆ
ਨਾਲੋਂ, ਹਾਂ, ਜਮੀ। ਆਹ ਦੇਖ ਲਓ ਹੁਣ ਖੜੀ ਆ ਵਿੱਚ।
ਦੂਏ ਖੇਤ ਭਰੇ
4 ਦਿਨ, ਹੁਣ ਤਾਂ 4 ਦਿਨ ਨੂੰ ਮਸ਼ੀਨ ਬਾੜ ਲਓ ਚਾਹੇ, ਦੂਏ ਤਾਂ ਹਫ਼ਤਾ ਨਹੀਂ ਬਣਨੀ।
ਬਿਲਕੁਲ।
ਹਫ਼ਤਾ ਨਹੀਂ ਬਣਨੀ।
ਚਲੋ ਠੀਕ ਹੈ ਬਾਈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।